ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਹੀ ਗੱਲ ਕਹਿਣਾ ਵੀ ਆਪਾਂ ਨਾ ਲੜਾਈ ਝਗੜਿਆਂ 'ਚ ਪਈਏ। ਸਰਬਸੰਮਤੀ ਹੋ ਗਈ, ਪੰਜ ਲੱਖ ਰੁਪਈਆ ਉਹਨੂੰ ਮੈਂ ਪ- ਵਾਰਡ ਤੇ ਲਾਉਣ ਵਾਸਤੇ ਦੇਊਂਗਾ। ਉਹ ਉਸ ਵਾਰਡ ਨੂੰ ਪੰਜ ਲੱਖ ਰੁਪਈਆ ਉਹਦੇ ਵਿੱਚ ਮੈਂ ਕੰਮ ਕਰਨ ਵਾਸਤੇ ਦੇਊਂਗਾ। ਹੁਣ ਪੰਜ ਲੱਖ ਰੁਪਈਆ ਸਾਰੇ ਸ਼ਹਿਰ ਨੂੰ ਦੇ ਦੂੰਗਾ, ਸਾਰੇ ਵਾਰਡ ਕਰ ਲਓ ਜਿਹੜਾ ਤੁਹਾਨੂੰ ਚੰਗਾ ਲੱਗਦਾ। ਵੀਹ ਸਾਲ ਦੀ ਜਿਹੜੀ ਵੀ ਨਾਲਾ ਸੀ, ਉਹਦਾ ਮੂਰਤ ਕਰਕੇ ਆਏ ਆ, ਉਹ ਪੱਕਾ ਹੋ ਜਾਣਾ। ਇੱਕ ਮੈਂ ਹੋਰ ਬੇਨਤੀ ਕਰਦਾ, ਨਗਰ ਕੌਂਸਲ ਦੀਆਂ ਚੋਣਾਂ ਆ ਰਹੀਆਂ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਹੀ ਗੱਲ ਕਹਿਣਾ ਵੀ ਆਪਾਂ ਨਾ ਲੜਾਈ ਝਗੜਿਆਂ 'ਚ ਪਈਏ। ਪਹਿਲਾਂ ਤਾਂ ਲੜਾਈਆਂ ਕਰਾਉਂਦੇ ਸੀ ਲੋਕ ਵੀ ਅ, ਮੇਰੇ ਕੋਲੇ ਆਉਣ, ਸਾਡੀਆਂ ਮਿੰਨਤਾਂ ਕਰਨ। ਮੈਂ ਇੱਕ ਗੱਲ ਕਹਿਣਾ, ਜਿਹੜੇ ਵਾਰਡ ਦੇ ਵਿੱਚੋਂ ਸਰਬਸੰਮਤੀ ਹੋ ਗਈ, ਪੰਜ ਲੱਖ ਰੁਪਈਆ ਉਹਨੂੰ ਮੈਂ ਪ- ਵਾਰਡ ਤੇ ਲਾਉਣ ਵਾਸਤੇ ਦੇਊਂਗਾ। ਪੰਜ ਲੱਖ ਰੁਪਈਆ ਜਿੱਥੇ ਐਮਸੀ ਸਹਿਮਤੀ ਨਾਲ ਬਣਾ ਲੈਣਗੇ, ਸਰਬਸੰਮਤੀ ਕਰ ਲੈਣਗੇ, ਉਸ- ਉਸ ਵਾਰਡ ਨੂੰ ਪੰਜ ਲੱਖ ਰੁਪਈਆ ਉਹਦੇ ਵਿੱਚ ਮੈਂ ਕੰਮ ਕਰਨ ਵਾਸਤੇ ਦੇਊਂਗਾ। ਬੇਸ਼ੱਕ ਸਾਰੇ ਇੱਕੀ ਦੇ ਇੱਕੀ ਕਰ ਲਓ। ਇੱਕ ਕਰੋੜ ਪੰਜ ਲੱਖ ਰੁਪਈਆ ਸਾਰੇ ਸ਼ਹਿਰ ਨੂੰ ਦੇ ਦੂੰਗਾ, ਸਾਰੇ ਵਾਰਡ ਕਰ ਲਓ ਜਿਹੜਾ ਤੁਹਾਨੂੰ ਚੰਗਾ ਲੱਗਦਾ।
ਬਾਈ ਬਲਕਾਰ ਸਿੱਧੂ ਜਿੰਦਾਬਾਦ! ਬਾਈ ਬਲਕਾਰ ਸਿੱਧੂ
ਜਿੰਦਾਬਾਦ! ਜਿਹੜਾ ਵੀ ਤੁਹਾਨੂੰ ਕੈਂਡੀਡੇਟ ਚੰਗਾ ਲੱਗਦਾ, ਸ਼ਹਿਰ ਨੂੰ ਜਾਂ ਵਾਰਡ ਨੂੰ ਚੰਗਾ ਲੱਗਦਾ, ਉਹਦੇ ਹੱਥ ਧਰ ਦੋ। ਉਹਨੂੰ ਆਪਾਂ ਅਮ, ਕਹਿ ਦਾਂਗੇ ਤਾਂ ਸ਼ਹਿਰ ਨੇ ਚੁਣ ਲਿਆ, ਵਾਰਡ ਨੇ ਚੁਣ ਲਿਆ। ਮਿਹਰਬਾਨੀ, ਧੰਨਵਾਦ ਸਾਰੇ ਮੇਰੀ ਟੀਮ ਦਾ, ਆਮ ਆਦਮੀ ਪਾਰਟੀ ਟੀਮ ਆ। ਤੁਸੀਂ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ, ਤੁਹਾਡੇ ਪਿਆਰ ਸਦਕਾ ਉੱਡੇ ਫਿਰਦੇ ਆ। ਤੁਹਾਡਾ ਸਹਿਯੋਗ ਚਾਹੀਦਾ, ਸ਼ਹਿਰ ਨਮੂਨਾ ਬਣਾਵਾਂਗੇ ਆਪਾਂ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।